ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਜਿਹੜਾ ਹੈ ਉਹ ਅਠਾਰਾਂ, ਉੱਨੀ ਅਤੇ ਵੀਹ ਤਰੀਕ ਨੂੰ ਕਿਵੇਂ ਦਾ ਬਣੇਗਾ, ਕਿਉਂਕਿ ਮੌਸਮ ਵਿਭਾਗ ਵੱਲੋਂ ਲਗਾਤਾਰ ਅਲਰਟ ਜਾਰੀ ਹੋਏ ਨੇ ਸੰਘਣੀ ਧੁੰਦ ਦੇ, ਜਿਸ ਦੇ ਕਾਰਨ ਉਮੀਦ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਸੰਘਣੀ ਧੁੰਦ ਪੈਣ ਦੇ ਚਾਂਸ ਨੇ, ਸ਼ੀਤ ਲਹਿਰ ਚੱਲਣ ਦੀ ਉਮੀਦ ਹੈ, ਕਿਉਂਕਿ ਧੁੰਦ ਪੈਣ ਦੇ ਕਾਰਨ ਸੂਰਜ ਦੀ ਚਮਕ ਘਟਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਨਾਲ ਗਰਮੈਸ਼ ਦਾ ਮਾਹੌਲ ਕਾਫੀ ਜ਼ਿਆਦਾ ਘਟ ਜਾਵੇਗਾ। ਹਵਾ ਪੱਛਮ ਦਿਸ਼ਾ ਤੋਂ ਚੱਲੇਗੀ, ਜਿਸ ਦੇ ਕਾਰਨ ਤਾਪਮਾਨ ਕਾਫੀ ਜ਼ਿਆਦਾ ਘਟਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਕਾਫੀ ਜ਼ਿਆਦਾ ਮਾਹੌਲ ਠੰਡ ਵਾਲਾ ਪੰਜਾਬ ਦੇ ਵਿੱਚ ਬਣਿਆ ਹੋਇਆ, ਧੁੰਦ ਦੇ ਹਾਲਾਤ ਲਗਾਤਾਰ ਬਰਕਰਾਰ ਨੇ। ਤੁਹਾਡੇ ਇਲਾਕੇ ਵਿੱਚ ਕਿਵੇਂ ਦੇ ਹਾਲਾਤ ਨੇ ਧੁੰਦ ਦੇ, ਕਮੈਂਟ ਕਰਕੇ ਕਮੈਂਟ ਬਾਕਸ ਵਿੱਚ ਲਿਖ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਮੌਸਮ ਵਿਭਾਗ ਦੇ ਅਲਰਟ ਦੇ ਮੁਤਾਬਿਕ ਸਤਾਰਾਂ, ਅਠਾਰਾਂ, ਉੱਨੀ ਤਰੀਕ ਤੱਕ ਤਾਂ ਧੁੰਦ ਦੇ ਹਾਲਾਤ ਨੇ। ਲਗਾਤਾਰ ਧੁੰਦ ਤਿੰਨ ਦਿਨ ਪੰਜਾਬ ਦੇ ਉੱਪਰ ਬਣੀ ਰਹੇਗੀ, ਪੱਛਮੀ ਹਵਾ ਚੱਲੇਗੀ, ਜਿਸ ਦੇ ਨਾਲ ਸ਼ੀਤ ਲਹਿਰ ਦੇ ਹਾਲਾਤ ਬਣਨਗੇ। ਤਾਪਮਾਨ ਪੰਦਰਾਂ ਡਿਗਰੀ ਤੋਂ ਥੱਲੇ ਆਉਣ ਦੀ ਉਮੀਦ ਹੈ ਦਿਨ ਦੇ ਸਮੇਂ ਅਤੇ ਰਾਤ ਦੇ ਤਾਪਮਾਨ ਚਾਰ ਪੰਜ ਡਿਗਰੀ ਤੱਕ ਪਹੁੰਚ ਜਾਣਗੇ। ਗੱਲ ਕੀਤੀ ਜਾਵੇ ਇਸ ਅਲਰਟ ਦੀ, ਤਾਂ ਇਸ ਦੇ ਅਲਰਟ ਦੇ ਮੁਤਾਬਕ ਲਗਾਤਾਰ ਸਾਨੂੰ ਦੇਖਣ ਨੂੰ ਮਿਲ ਰਿਹਾ ਕਿ ਪੰਜਾਬ ਦੇ ਹਰੇਕ ਜ਼ਿਲ੍ਹੇ ਵਿੱਚ ਧੁੰਦ ਦੇ ਹਾਲਾਤ ਕਾਫੀ ਜ਼ਿਆਦਾ ਵਿਗੜ ਰਹੇ ਨੇ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਧੁੰਦ ਦੇ ਹਾਲਾਤ ਕਿਵੇਂ ਦੇ ਨੇ, ਹਵਾ ਕਿਵੇਂ ਚੱਲ ਰਹੀ ਹੈ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਗੱਲ ਕਰਾਂਗੇ ਅਠਾਰਾਂ, ਉੱਨੀ ਤਰੀਕ ਦੇ ਮੌਸਮ ਦੀ, ਤਾਂ ਧੁੰਦ ਦੇ ਹਾਲਾਤ ਕਾਫੀ ਜ਼ਿਆਦਾ ਰਹਿਣਗੇ। ਦਿਨ ਦੇ ਸਮੇਂ ਧੁੱਪ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲੇਗੀ। ਪਰ ਅਗਰ ਗੱਲ ਕੀਤੀ ਜਾਵੇ ਵੀਹ ਤਰੀਕ ਦੇ ਮੌਸਮ ਦੀ, ਤਾਂ ਵੀਹ ਤਰੀਕ ਨੂੰ ਥੋੜ੍ਹਾ ਬਹੁਤਾ ਮੌਸਮ ਕਲੀਅਰ ਹੁੰਦਾ ਦਿਖ ਰਿਹਾ। ਹਵਾ ਦੇ ਵਿੱਚ ਪੱਛਮੀ ਹਵਾ ਦੀ ਜਗ੍ਹਾ ਪੂਰਬੀ ਹਵਾ ਦੀ ਵਾਪਸੀ ਹੋ ਰਹੀ ਹੈ, ਨਿੱਘ ਦਾ ਮਾਹੌਲ ਬਣੇਗਾ। ਥੋੜ੍ਹੀ ਬਹੁਤੀ ਕਿਣਮਣ ਕਣੀ ਦੇ ਵੀ ਚਾਂਸ ਬਣ ਸਕਦੇ ਨੇ, ਪਰ ਕੋਈ ਵੱਡੀ ਉਮੀਦ ਨਹੀਂ ਹੈ ਫਿਲਹਾਲ, ਕਿਉਂਕਿ ਜਿਹੜਾ ਸਿਸਟਮ ਹੈ ਇਹ ਪੱਛਮ ਦਿਸ਼ਾ ਤੋਂ ਲਗਾਤਾਰ ਹਵਾ ਚੱਲਣ ਦੇ ਕਾਰਨ ਪੱਛਮੀ ਹਵਾਵਾਂ ਪੰਜਾਬ ਵਿੱਚ ਆ ਚੁੱਕੀਆਂ ਨੇ ਅਤੇ ਜਿਸ ਦੇ ਕਾਰਨ ਕੋਹਰੇ ਅਤੇ ਧੁੰਦ ਦੇ ਹਾਲਾਤ ਲਗਾਤਾਰ ਬਰਕਰਾਰ ਰਹਿਣਗੇ। ਵੀਹ ਤਰੀਕ ਨੂੰ ਮੌਸਮ ਸਾਫ਼ ਹੋਣ ਦੇ ਜ਼ਿਆਦਾ ਚਾਂਸ ਨੇ। ਉਹਦੇ ਬਾਰੇ ਜੋ ਵੀ ਅਪਡੇਟ ਹੋਵੇਗੀ, ਚੈਨਲ ਦੇ ਉੱਪਰ ਵੀਡੀਓ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।